ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਆ। ਟਾਈਮ ਜਿਹੜਾ ਹੋ ਰਿਹਾ ਮਾਰਨਿੰਗ ਦਾ ਸਾਢੇ ਅੱਠ ਦਾ, ਸਾਢੇ ਅੱਠ ਹੋ ਚੁੱਕੇ ਨੇਗੇ ਤੇ ਮੇਰੀ ਬ੍ਰੇਕਫਾਸਟ ਦੀ ਤਿਆਰੀ ਆ। ਨਹਾਉਣ ਦਾ ਕੰਮ ਹੋ ਗਿਆ ਡਨ ਤੇ ਬ੍ਰੇਕਫਾਸਟ ਵਿੱਚ ਅੱਜ ਬਣਨਗੇ ਮੂਲੀ ਮੇਥੇ ਵਾਲੇ ਪਰੌਂਠੇ ਤੇ ਮੈਂ ਆਪਣਾ ਓਟਮੀਲ ਤਿਆਰ ਕਰਿਆ ਤੇ ਮੂਲੀ ਮੇਥੇ ਵਾਲਾ ਆਟਾ ਗੁੰਨਿਆ, ਪਰੌਂਠੇ ਬਣਨਗੇ। ਅੱਜ ਵੈਦਰ ਬਹੁਤ ਸੋਹਣਾ, ਧੁੱਪ ਨਿਕਲ ਆਈ। ਕੱਲ੍ਹ ਤਾਂ ਬਾਰਿਸ਼ ਹੋ ਰਹੀ ਸੀ, ਠੰਡ ਬਹੁਤ ਜ਼ਿਆਦਾ ਸੀ। ਠੰਡ ਹੈਗੀ ਹੁਣ ਠਾਰੀ ਪੂਰੀ ਆ, ਪਰ ਧੁੱਪ ਨਿਕਲ ਆਈ। ਤੇ ਅੱਜ ਕੱਪੜੇ ਕੁੱਪੜੇ ਮੈਂ ਕੋਈ ਨਹੀਂ ਧੋਣੇ, ਮੇਰਾ ਕੰਮ ਬਹੁਤ ਹਲਕਾ। ਡਸਟਿੰਗ ਵੀ ਆਲਮੋਸਟ ਮੈਂ ਕੱਲ੍ਹ ਕਰ ਚੁੱਕੀ ਹਾਂ। ਬਸ ਅੱਜ ਮੈਂ ਡਸਟਿੰਗ ਕਰੀ ਤਾਂ ਆਪਣੇ ਰੂਮ ਦੀ ਕਰੂੰਗੀ, ਇੱਕ ਅੱਧਾ ਮੈਂ ਡਰੋਰ ਸਾਫ਼ ਕਰੂੰਗੀ, ਬਸ ਇਹੀ ਕੰਮ ਨੇ। ਕੰਮ ਹੁਣ ਮੇਰੇ ਬਿਲਕੁਲ ਘੱਟ ਗਏ, ਨੋਰਮਲ ਡੇਲੀ ਰੂਟੀਨ ਵਾਲੇ ਕੰਮਾਂ 'ਤੇ ਆ ਗਏ। ਜਿੰਨੇ ਪਹਿਲਾਂ ਕੰਮ ਇਕੱਠੇ ਹੋਏ ਪਏ ਸੀ ਨਾ, ਸਾਰੇ ਡਨ ਹੋ ਗਏ। ਬਸ ਹੁਣ ਡੇਲੀ ਰੂਟੀਨ ਵਾਲੇ ਕੰਮ ਹੋਣਗੇ, ਖਾ ਲਓ, ਪਕਾ ਲਓ, ਕੱਪੜੇ ਧੋ ਲਓ, ਮਾੜੀ ਮੋਟੀ ਡਸਟਿੰਗ ਕਰ ਲਓ, ਇਹੀ ਕੰਮ ਨੇ। ਤੇ ਅੱਜ ਮੈਂ ਪਾਠ ਸ਼ੁਰੂ ਕਰਨਾ। ਪਾਠ ਮੈਂ ਸਹਿਜ ਪਾਠ ਸ਼ੁਰੂ ਕਰੇ ਹੋਏ ਸੀ ਨਾ ਪਹਿਲਾਂ, ਗੈਸਟ ਆਉਣ ਤੋਂ ਪਹਿਲਾਂ, ਤੇ ਫਿਰ ਉਹ ਇੱਕ ਪੋਥੀ ਸਾਹਿਬ ਪੂਰੀ ਹੋ ਗਈ ਸੰਪੂਰਨ ਤੇ ਦੂਜੀ ਪੋਥੀ ਸਾਹਿਬ ਅੱਜ ਮੈਂ ਸ਼ੁਰੂ ਕਰਨੀ ਹੈ। ਮੈਂ ਸੋਚ ਰਹੀ ਅੱਜ ਮੈਂ ਉਹ ਵੀ ਕਰ ਲਾਂ। ਤੇ ਬਸ ਹੁਣ ਪਾਠ ਫਿਰ ਡੇਲੀ ਦਾ ਰੂਟੀਨ ਬਣ ਜੂ। ਇੱਕ ਵਾਰ ਕੰਮ ਜੇ ਜ਼ਿਆਦਾ ਕੰਮ ਜਦੋਂ ਆਪਣੇ ਇਕੱਠੇ ਹੋ ਜਾਂਦੇ ਨਾ, ਫਿਰ ਪਾਠ ਦਾ ਰੂਟੀਨ ਵੀ ਨਹੀਂ ਬਣਦਾ ਹੈਗਾ। ਇਸ ਕਰਕੇ ਕੰਮ ਮੈਂ ਕਰ ਚੁੱਕੀ ਹਾਂ ਜ਼ਿਆਦਾਤਰ, ਹੁਣ ਤਾਂ ਹਲਕੇ ਫੁਲਕੇ ਰੋਜ਼ ਦੇ ਕੰਮ ਹੋਇਆ ਕਰਨਗੇ। ਤਾਂ ਅੱਜ ਪਾਠ ਵੀ ਕਰਦੇ ਹਾਂ ਸ਼ੁਰੂ, ਪਾਠ ਦੀ ਸ਼ੁਰੂਆਤ ਕਰਦੇ ਹਾਂ। ਉਹ ਵੀ ਸਭ ਤੋਂ ਜ਼ਰੂਰੀ ਕੰਮ ਤਾਂ ਉਹੀ ਹੈ, ਬਾਕੀ ਤਾਂ ਚੱਲਦੇ ਰਹਿਣਗੇ। ਤੇ ਅੱਜ ਉਹ ਵੀ ਸ਼ੁਰੂ ਕਰੂੰਗੀ। ਤੇ
ਅੰਦਰੋਂ ਮੇਰੀ ਖਾਣੇ ਦਾਣੇ ਦੀ ਤਿਆਰੀ ਸੀ, ਬਸ ਜਦੋਂ ਖਾਣ ਵਾਲੇ ਤਿਆਰ ਹੋਣਗੇ ਤਾਂ ਮੈਂ ਬਣਾ ਦੂੰ। ਫਿਰ ਮੈਂ ਕਿਹਾ ਚਲੋ ਹੁਣ ਧੁੱਪੇ ਮੰਜਾ ਡਾਹ ਲਾਂਦੇ ਹਾਂ, ਵੀ ਥੋੜ੍ਹੇ ਚਿਰ ਧੁੱਪ ਸੇਕ ਲਾਉਂਦੇ ਹਾਂ, ਜਾਂ ਮੰਜਾ ਡਾਹਿਆ ਹੋਊ ਤਾਂ ਹੋਰ ਕੋਈ ਆਊਗਾ ਤਾਂ ਬੈਠਣਾ ਸੌਖਾ ਹੋਇਆ ਧੁੱਪੇ। ਮੰਜਾ ਨਾ ਡਾਹਿਆ ਹੋਵੇ ਤਾਂ ਫਿਰ ਅਗਲਾ ਇੱਧਰ ਤੁਰ ਗਿਆ, ਇੱਧਰ ਤੁਰ ਗਿਆ, ਥੋੜ੍ਹਾ ਫਿਰ ਦੇਖਦਾ ਰਹਿੰਦਾ ਵੀ ਬੈਠੀ ਕਿਸ ਚੀਜ਼ 'ਤੇ ਨਾ, ਕੋਈ ਕੁਰਸੀ ਮੰਜਾ ਨਹੀਂ ਹੈਗਾ। ਮੰਜਾ ਮੈਂ ਡਾਹ ਤਾ, ਪਰ ਧੁੱਪ ਹਜੇ ਨਿੱਘ ਨਹੀਂ ਸੀ ਧੁੱਪ ਦਾ, ਠੰਡ ਬਹੁਤ ਜ਼ਿਆਦਾ ਤੇ ਫਿਰ ਮੈਂ ਅੰਦਰ ਹੀ ਆ ਗਈ। ਧੁੱਪ ਤਾਂ ਹਜੇ ਨਿੱਘ ਹੈ ਹੀ ਨਹੀਂ ਸੀ ਧੁੱਪ ਦਾ। ਮੈਂ ਅੰਦਰ ਆ ਕੇ ਆਪਣਾ ਕੀਤਾ ਬ੍ਰੇਕਫਾਸਟ। ਮੇਰਾ ਹੋ ਗਿਆ ਬ੍ਰੇਕਫਾਸਟ ਟਾਈਮ। ਓਟ ਮੀਲ ਮੈਂ ਅੱਜ ਬਣਾਇਆ ਸੀਗਾ ਤੇ ਆਪਣਾ ਬ੍ਰੇਕਫਾਸਟ ਕਰਕੇ ਫਿਰ ਮੈਂ ਮੰਮੀ ਤੇ ਦਵਿੰਦਰ ਦੇ ਬਣਾਏ ਪਰੌਂਠੇ।
ਟਾਈਮ ਹੋ ਰਿਹਾ ਦਸ ਵਜੇ ਦਾ, ਖਾਣੇ ਦਾ ਕੰਮ ਹੋ ਗਿਆ ਖਤਮ। ਦਵਿੰਦਰ ਨੇ ਪਰੌਂਠੇ ਨਾਲ ਚਾਹ ਕਰਾਈ ਸੀ, ਨਾਲ ਮੈਂ ਵੀ ਲੈ ਲਈ। ਠੰਡ ਇੰਨੀ ਜ਼ਿਆਦਾ ਠੰਡ ਆ, ਠਾਰੀ ਬਹੁਤ ਜ਼ਿਆਦਾ ਆ। ਹੁਣ ਧੁੱਪ ਨਿੱਘੀ ਜਿਹੀ ਲੱਗਦੀ ਆ। ਮੇਰੇ ਤਾਂ ਅੰਦਰ ਰਸੋਈ 'ਚ ਖੜੀ ਨੇ ਨਾ ਪੈਰ ਸੁੰਨ ਹੋਏ ਪਏ ਨੇ, ਸ਼ੂ ਸੌਕਸ 'ਚ ਵੀ ਹੱਥ ਸੁੰਨ ਹੋਏ ਪਏ ਨੇ। ਪਰੌਂਠੇ ਮਸਾਂ ਬਣੇ ਨੇ, ਐਂ ਲੱਗੇ ਹੱਥ ਤੇ ਬਾਹਾਂ ਕੰਮ ਹੀ ਨਹੀਂ ਕਰ ਰਹੀਆਂ ਹੈਗੀਆਂ। ਤੇ ਮੈਂ ਕਿਹਾ ਚਲੋ ਮੈਂ ਵੀ ਚਾਹ ਲੈ ਲੈਂਦੀ, ਥੋੜ੍ਹਾ ਨਿੱਘ ਜਿਹਾ ਆ ਜਾਊਗਾ ਚਾਹ ਪੀ ਕੇ। ਕਿਚਨ ਬਸ ਮੇਰੀ ਕਲੀਨ ਕਰਨ ਵਾਲੀ ਰਹਿ ਗਈ, ਸਿੰਕਸ ਕਲੀਨ ਕਰਨ ਵਾਲੇ ਰਹਿ ਗਏ, ਸ਼ੈਲਫ ਵਗੈਰਾ ਮੈਂ ਕਲੀਨ ਕਰਤੀ ਤੇ ਉਸ ਤੋਂ ਬਾਅਦ ਪਾਠ ਸ਼ੁਰੂ ਕਰਦੀ ਹਾਂ ਕਰਨਾ। ਮੈਂ ਪਾਠ ਕਰਦੇ ਹਾਂ ਤੇ ਹੈਲਪਰ ਆਊਗੀ, ਝਾੜੂ ਪੋਚਾ ਕਰੂਗੀ ਤੇ ਇਸ ਤਰ੍ਹਾਂ ਦਾ ਕੁਛ ਰੂਟੀਨ ਆ। ਪਾਠ ਕਰਕੇ ਫਿਰ ਮੈਂ ਦੂਜੇ ਕੰਮ ਕਰੂੰ, ਨਿੱਕੇ ਮੋਟੇ ਜਿਹੜੇ ਮੇਰੇ ਕੰਮ ਨੇ ਅੱਜ ਦੇ। ਮੈਂ ਆਈ ਹਾਂ ਹੁਣ ਬਾਹਰ ਵਾਲੀ ਕਿਚਨ 'ਚ, ਕਿਚਨ ਦੀ ਸਫਾਈ ਕਰਨ। ਕਿਚਨ ਦੀ ਹਾਲਤ ਕੁਝ ਇਹੋ ਜਿਹੀ ਹੋਈ ਪਈ ਹੈ, ਡਸਟ ਨਹੀਂ ਇੰਨੀ ਜ਼ਿਆਦਾ ਹੈਗੀ। ਹਾਂ, ਕਾਊਂਟਰ ਟੋਪ ਗੰਦਾ ਤਾਂ ਜ਼ਰੂਰ ਆ, ਪਰ ਉਹ ਮਿੱਟੀ ਨਹੀਂ ਜਿਵੇਂ ਗਰਮੀਆਂ ਵਿੱਚ ਹੁੰਦੀ ਹੈ। ਵੈਸੇ ਗੰਦਾ ਹੋਇਆ ਪਿਆ, ਮੈਂ ਸਾਫ਼ ਨਹੀਂ ਕਰਿਆ, ਕਈ ਦਿਨ ਹੋ ਗਏ। ਜੂਸਰ ਯੂਜ਼ ਕਰਿਆ ਸੀ ਬੱਚਿਆਂ ਨੇ ਜੂਸ ਕੱਢਣ ਲਈ ਤੇ ਉਸ ਤੋਂ ਬਾਅਦ ਮੇਰੇ ਤੋਂ ਸਫਾਈ ਨਹੀਂ ਹੋਈ। ਇਹਦੇ ਉਹ ਧੋਤਾ ਦਾ ਪਿਆ ਉੱਧਰ, ਪਰ ਅੱਛੀ ਤਰ੍ਹਾਂ ਕਲੀਨ ਨਹੀਂ ਹੋਇਆ। ਹੁਣ ਇਹ ਵੀ ਮੈਂ ਧੋ ਕੇ ਧੁੱਪੇ ਰੱਖ ਦੂੰਗੀ, ਜਿਹੜੀ ਜਾਲੀਆਂ ਨੇ ਦੁਬਾਰਾ ਫੇਰ ਧੋਊਂਗੀ ਇਹਦੀਆਂ। ਇਸ ਤਰ੍ਹਾਂ ਕੁਛ ਆ ਪਿਆਜ਼ ਪਏ ਨੇ ਜਿਹੜੇ ਇੱਥੇ ਪਏ ਸੀ, ਯੂਜ਼ ਹੋ ਗਏ। ਆਹ ਵਾਲੇ ਇਹ 'ਚ ਪਾ ਕੇ ਰੱਖ ਦੂੰਗੀ, ਚਮਚੇ ਅੰਦਰ ਰੱਖੂੰਗੀ, ਇਹਦੀ ਸਫਾਈ ਕਰੂੰਗੀ। ਇਸ ਤਰ੍ਹਾਂ ਕੁਛ ਸਾਫ਼ ਕਰਨ ਵਾਲਾ। ਦੇਖੋ ਆ ਪਿੱਛੇ ਆ ਆਹ ਗਿਰੇ ਪਏ ਨੇ ਪਿਆਜ਼ ਦਾ ਫੂਸ ਜਿਹਾ।
ਇਸ ਤਰ੍ਹਾਂ ਦੀ ਕੁਛ ਹਾਲਤ ਹੋਈ ਪਈ ਆ। ਉਹ ਝੋਲਾ ਪਿਆ ਵਾਧੂ ਦਾ, ਇਹ ਅੰਦਰ ਰੱਖ ਦੂੰਗੀ ਜਾ ਕੇ, ਕਦੇ ਖੇਤ ਗਿਆ ਹੋਊ, ਚਾਹ ਪਾਣੀ ਕੋਈ ਰੋਟੀ ਵਗੈਰਾ ਕੁਛ ਗਈ ਹੋਊਗੀ ਮੰਮੀ, ਚੱਕ ਕੇ ਐਂ ਰੱਖ ਤਾਂ, ਅੰਦਰ ਰੱਖਿਆ ਨੀਗਾ, ਸ਼ੈਲਫ 'ਤੇ ਹੀ ਸਿੱਟ ਗਏ। ਇਹ ਚੱਕ ਕੇ ਅੰਦਰ ਰੱਖੂੰਗੀ, ਖਾਲੀ ਅੰਦਰੋਂ ਤਾਂ। ਇਸ ਤਰ੍ਹਾਂ ਦਾ ਕੁਛ ਆ। ਸ਼ਿੰਕਸ ਧੋਣ ਵਾਲੀਆਂ ਪਈਆਂ ਨੇ, ਕਿਉਂਕਿ ਇੱਕ ਦਿਨ ਜੂਸਰ ਜਿਸ ਦਿਨ ਯੂਜ਼ ਕੀਤਾ ਸੀ ਨਾ ਇੱਕ ਦੋ ਦਿਨ, ਉਸ ਦਿਨ ਫਿਰ ਇਹਦਾ ਪਾਰਟਸ ਮੈਂ ਇੱਧਰ ਧੋ ਕੇ ਰੱਖ ਗਈ ਸੀ, ਪਰ ਸ਼ਿੰਕਸ ਮੇਰੇ ਤੋਂ ਕਲੀਨ ਨਹੀਂ ਹੋਈਆਂ। ਦੇਖੋ ਗੰਦੀਆਂ ਪਈਆਂ ਨੇ, ਪਾਣੀ ਦੇ ਦਾਗ ਜਿਹੇ ਵੀ ਨੇ ਕਿਤੇ ਕਿਤੇ। ਆਹ ਮੈਂ ਗਲਵਸ ਲੈ ਕੇ ਆਈ ਹਾਂ, ਗਲਵਸ ਚੜਾ ਕੇ ਧੋ ਧੋਊਂਗੀ, ਕਿਉਂਕਿ ਠੰਡਾ ਪਾਣੀ ਹੱਥਾਂ ਨੂੰ ਦਿਲ ਨਹੀਂ ਕਰਦਾ ਵੀ ਠੰਡਾ ਪਾਣੀ ਲੱਗੇ। ਅਤੇ ਆਹ ਵੀ ਜੂਸਰ ਦੀਆਂ ਜਾਲੀਆਂ ਦੁਬਾਰੇ ਮੈਂ ਵਾਸ਼ ਕਰਕੇ ਰੱਖੂੰਗੀ। ਮੈਂ ਜਲਦੀ ਵੀ ਧੋ ਕੇ ਆਈ ਰੱਖ ਗਈ ਸੀ, ਅੱਜ ਫੇਰ ਦੁਬਾਰੇ ਇਹਨਾਂ ਨੂੰ ਧੋਊਂਗੀ, ਧੋ ਕੇ ਧੁੱਪ ਲਗਵਾ ਦੂੰਗੀ। ਸੋ ਅੱਜ ਮੈਨੂੰ ਥੋੜ੍ਹਾ ਜਿਹਾ ਲੱਗਿਆ ਟਾਈਮ ਆ, ਧੁੱਪ ਵੀ ਹੈਗੀ, ਨਿੱਘਾ ਦਿਨ ਆ ਵਧੀਆ, ਮੈਨੂੰ ਲੱਗਿਆ ਚਲੋ ਫਿਰ ਕੰਮ ਕਰ ਲਈਏ ਕੋਈ ਨਾ ਕੋਈ, ਕਿਚਨ ਸਾਫ਼ ਕਰ ਲਈਏ। ਆਹ ਵਾਲਾ ਰੈਕ 'ਚ ਪਿਆਜ਼ ਮੈਨੂੰ ਲੱਗਦਾ ਸੁੱਟਣ ਵਾਲੇ ਹੋਏ ਪਏ ਨੇ। ਇਹ ਨਾ ਜਿਹੜਾ ਪਿਆਜ਼ ਸੀ ਪਹਿਲਾਂ ਵਾਲੇ, ਹਾਂ ਕੂੜਾ ਹੀ ਬਣਿਆ ਪਿਆ ਇਹ ਤਾਂ, ਇਹ ਤਾਂ ਖਤਮ ਨੇ, ਇਹ ਤਾਂ ਸੁੱਟਣ ਵਾਲੇ ਨੇ, ਇਹ ਵੀ ਸਾਫ਼ ਹੀ ਕਰ ਦੂੰ ਲੱਗਦੇ ਹੱਥ, ਇਹ ਵੀ ਸੁੱਟ ਆਉਂਗੀ। ਖਤਮ ਨੇ ਬਿਲਕੁਲ, ਇਹ ਤਾਂ ਕੁਛ ਵੀ ਨਹੀਂ ਨਾ, ਤਾਂ ਫੂਸ ਬਣਿਆ ਪਿਆ ਤਾਂ ਬਿਲਕੁਲ, ਇਹ ਵੀ ਕੱਢ ਕੇ ਸੁੱਟ ਦਾਂਗੇ। ਹੁੰਦੇ ਹਾਂ ਸ਼ੁਰੂ ਕੰਮ ਤੇ, ਕਰੀਏ ਕੰਮ, ਕਰੇ ਬਿਨਾਂ ਨਹੀਂ ਸਰਦਾ। ਇੱਕ ਮੈਂ ਪ੍ਰੋਡਕਟ ਲੈ ਕੇ ਆਈ ਚੱਕ ਕੇ ਅੰਦਰੋਂ, ਅਤੇ ਇਹਦੇ ਨਾਲ ਮੈਂ ਸ਼ਿੰਕਸ ਕਲੀਨ ਕਰਕੇ ਦੇਖੂੰਗੀ ਜੇ ਸ਼ਾਈਨ ਆ ਜੂਗੀ। ਇੱਥੇ ਨਾ ਇੱਕ ਦਾਗ ਹੈ ਸਾਡੇ ਸ਼ਿੰਕ ਵਿੱਚ, ਜਦੋਂ ਇਹ ਕਿਚਨ ਬਣੀ ਸੀ, ਸ਼ਿੰਕ ਇੰਸਟਾਲ ਕਰਤੀਆਂ ਸੀ ਇਹ, ਅਤੇ ਉਦੋਂ ਮਿਸਤਰੀ ਤੋਂ ਨਾ ਇੱਥੇ ਕੁਛ ਗਿਰ ਗਿਆ ਸੀਗਾ ਕੋਈ, ਉਹਨੇ ਲਿਕੁਇਡ ਰੱਖਿਆ ਹੋਇਆ ਸੀਗਾ ਟਾਈਲਸ ਵਗੈਰਾ 'ਤੇ ਲਗਾਉਣ ਲਈ, ਉਹਨੇ ਵਿੱਚ ਰੱਖਤਾ, ਉਹ ਬੋਟਲ ਟੇਢੀ ਹੋ ਗਈ। ਆਹ ਦਾਗ ਜਿਹੇ ਜਿਹੜੇ ਕਾਲੇ ਜਿਹੇ ਉਹਦੇ ਨੇ ਇਹ, ਇਹ ਉਦੋਂ ਦੇ ਨੇ। ਮੈਂ ਦੇਖੂੰਗੀ ਟਰਾਈ ਕਰਕੇ ਅੱਜ ਜੇ ਇਹ ਸਾਫ਼ ਹੋ ਗਏ ਇਹਦੇ ਨਾਲ, ਆਹ ਵਾਲੇ ਦਾਗ ਜੇ ਕਾਲੇ ਕਾਲੇ ਦਾਗ ਜਿਹੇ ਨੇ ਇਹ, ਇਹ ਸਾਫ਼ ਕਰਕੇ ਦੇਖੂੰ। ਤਾਂ ਮੈਂ ਆਹ ਵਾਲਾ ਪ੍ਰੋਡਕਟ ਲੈ ਕੇ ਆਈ ਚੱਕ ਕੇ। ਇਹ ਟੈਪਸ 'ਤੇ, ਸਟੀਲ 'ਤੇ, ਟਾਈਲਸ 'ਤੇ, ਆਪਣੇ ਜਿਹੜੇ ਹੁੰਦੇ ਨੇ ਵਾਸ਼ ਬੇਸਿਨ, ਟੋਇਲਟ ਸੀਟਸ, ਉਹਨਾਂ 'ਤੇ ਆਪਾਂ ਯੂਜ਼ ਕਰ ਸਕਦੇ ਹਾਂ। ਇਹਨਾਂ ਬਹੁਤ ਵਧੀਆ ਸ਼ਾਈਨ ਆ ਜਾਂਦੀ ਹੈ। ਹਾਰਡ ਵਾਟਰ ਸਟੇਨਸ ਹੁੰਦੇ ਨੇ, ਪਾਣੀ ਦੇ ਦਾਗ ਵਗੈਰਾ, ਉਹ ਵੀ ਉਤਰ ਜਾਂਦੇ ਨੇ।
ਅੱਜ ਦੁਪਹਿਰੇ ਨਾ ਲੰਚ ਤੋਂ ਬਾਅਦ ਮੈਂ ਆ ਗਈ ਸੀ ਬਾਹਰ ਵਾਲੇ ਕਿਚਨ ਸਾਫ਼ ਸਫਾਈ ਕਰਨ। ਠੰਡ ਬਹੁਤ ਜ਼ਿਆਦਾ ਸੀ, ਠਾਰ ਹੀ ਬਹੁਤ ਜ਼ਿਆਦਾ ਸੀ, ਹੱਥ ਪੈਰ ਬਹੁਤ ਜ਼ਿਆਦਾ ਠਰ ਰਹੇ ਸੀ ਅੱਜ। ਪਹਿਲਾਂ ਪਹਿਲਾਂ ਤਾਂ ਮੈਨੂੰ ਲੱਗਿਆ ਵੀ ਕੁਛ ਦਿਲ ਨਹੀਂ ਕਰ ਰਿਹਾ ਕੰਮ ਕਰਨ ਨੂੰ, ਪਰ ਦੁਪਹਿਰ ਤੋਂ ਬਾਅਦ ਦਿਨ ਨਿੱਘਾ ਜਿਹਾ ਹੋ ਗਿਆ, ਥੋੜ੍ਹੀ ਐਂ ਲੱਗਿਆ ਵੀ ਹਾਂ ਨਿੱਘ ਜਿਹੀ ਆਈ ਆ ਹੁਣ। ਅਤੇ ਫਿਰ ਮੈਂ ਕਿਹਾ ਚਲੋ ਬਾਹਰ ਵਾਲੀ ਕਿਚਨ ਸਾਫ਼ ਕਰ ਲਾਂਗੇ, ਕਰਨੀ ਹੀ ਪਊਗੀ, ਕਿੰਨੇ ਕੁ ਦਿਨ ਨਹੀਂ ਕਰੂੰਗੀ, ਇੱਕ ਦਿਨ, ਦੋ ਦਿਨ, ਹਫ਼ਤਾ, ਦਸ ਦਿਨ ਕਰਨੀ ਹੀ ਪਊਗੀ, ਹੈ ਨਾ। ਅਤੇ ਹਿੰਮਤ ਜਿਹੀ ਕਰਕੇ ਆ ਗਈ ਇੱਧਰ ਕਿਚਨ ਕਰਦੇ ਹਾਂ ਸਾਫ਼। ਸਾਫ਼ ਨੂੰ ਇਹ ਨਹੀਂ ਹੈਗਾ ਕਿ ਅਸੀਂ ਯੂਜ਼ ਕਰਦੇ ਹਾਂ, ਬਿਨਾਂ ਯੂਜ਼ ਕਰੇ ਤੋਂ ਵੀ ਚੀਜ਼ਾਂ ਸਾਫ਼ ਕਰਨੀਆਂ ਪੈਂਦੀਆਂ ਨੇ। ਉਹੀ ਗੱਲ, ਇੱਕ ਆਪਣਾ ਰੂਟੀਨ ਅਤੇ ਇੱਕ ਪਲੈਨਿੰਗ ਵਧੀਆ ਹੋਵੇ ਤਾਂ ਫਿਰ ਆਪਾਂ ਨੂੰ ਕੋਈ ਵੀ ਕੰਮ ਕਰਨਾ ਔਖਾ ਨਹੀਂ ਲੱਗਦਾ ਹੈਗਾ। ਜਿਵੇਂ ਤੁਹਾਡਾ ਟਾਈਮ ਲੱਗੇ, ਜਿਹੜੇ ਕੰਮ ਦਾ ਟਾਈਮ ਲੱਗੇ, ਆਪਣਾ ਕੰਮ ਤੁਸੀਂ ਪਲੈਨ ਕਰਕੇ ਰੱਖੋ ਔਰ ਉਸ ਕੰਮ ਨੂੰ ਜਿਵੇਂ ਤੁਹਾਡਾ ਟਾਈਮ ਲੱਗੇ ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਉਹ ਕੰਮ ਹੋ ਜੇ, ਤਾਂ ਹੋ ਵੀ ਜਾਂਦਾ ਹੁੰਦਾ।
ਬਸ ਦੋ ਚਾਰ ਮੇਰੇ ਕੰਮ ਜੇ ਰਹਿ ਗਏ ਸੀ ਕਰਨ ਵਾਲੇ, ਜਿਵੇਂ ਵਾਸ਼ਿੰਗ ਏਰੀਆ ਵੀ ਮੈਂ ਸਾਫ਼ ਕਰਨ ਵਾਲਾ, ਝਾੜੂ ਪੋਚਾ ਉੱਧਰ ਵੀ ਲਗਾਉਣ ਵਾਲਾ, ਉਹ ਮੈਂ ਆਪ ਹੀ ਕਰਦੀ ਹੁੰਦੀ ਹਾਂ, ਉਹ ਵੀ ਇੱਕ ਦਿਨ ਆਈ ਟਾਈਮ ਕੱਢ ਕੇ ਕਰ ਦੂੰਗੀ। ਅਤੇ ਕਿਚਨ ਵੀ ਬਾਹਰੋਂ ਮੈਂ ਸਾਫ਼ ਤਾਂ ਮੈਂ ਆਪ ਹੀ ਕਰਦੀ ਹੁੰਦੀ ਹਾਂ, ਪਰ ਜੇ ਜ਼ਿਆਦਾ ਅੰਦਰੋਂ ਡੀਪ cleaning ਕਰਨੀ ਆ ਫਿਰ ਮੈਂ ਹੈਲਪਰ ਦੀ ਹੈਲਪ ਲੈ ਲੈਂਦੀ ਹੁੰਦੀ ਹਾਂ। ਹੁਣ ਜੇ ਇੰਨੀ ਕੁ ਸਾਫ਼ ਕਰਨੀ ਹੁੰਦੀ ਆ, ਇਹ ਨੋਰਮਲੀ ਮੈਂ ਖੁਦ ਤੋਂ ਕਰ ਦਿੰਦੀ ਹੁੰਦੀ ਹਾਂ। ਗੈਸ ਸਟੋਵ ਸਾਫ਼ ਕਰਤਾ, ਸ਼ੈਲਫ 'ਤੇ ਕੱਪੜਾ ਮਾਰਤਾ ਅਤੇ ਹੁਣ ਜਿਹੜੇ ਇਹਦੇ ਸਿੰਕਸ ਨੇ, ਟੱਬਸ ਨੇ, ਇਹ ਮੈਂ ਵਾਸ਼ ਕਰ ਦੂੰਗੀ। ਸਰਫ ਨਾਲ ਵਾਸ਼ ਕਰ ਰਹੀ ਹਾਂ, ਸਰਫ ਪਾ ਕੇ ਉਹ ਤੋਂ ਸਕਰਬਰ ਨਾਲ ਸਕਰਬ ਕਰ ਦੂੰਗੀ ਅਤੇ ਸਾਫ਼ ਹੋ ਜਾਣਗੇ। ਵੈਸੇ ਤਾਂ ਅਸੀਂ ਕਿਚਨ ਇਹ ਯੂਜ਼ ਕਰਦੇ ਨਹੀਂ ਹੈਗੇ, ਪਰ ਇੱਕ ਦੋ ਵਾਰੀ ਬੱਚਿਆਂ ਨੇ ਇੱਧਰ ਮੈਨੂਅਲ ਜੂਸਰ 'ਚ ਜੂਸ ਕੱਢਿਆ ਸੀ, ਉਸ ਕਰਕੇ ਨਾ ਥੋੜ੍ਹੀ ਕਿਚਨ ਕਾਊਂਟਰ 'ਤੇ ਵੀ ਡਰੋਪਸ 'ਚ ਜੂਸ ਗਿਰੇ ਹੋਏ ਸੀਗੇ, ਚਿਪਚਿਪਾਹਟ ਜਿਹੀ ਹੈਗੀ ਸੀ ਅਤੇ ਟੱਬ ਵੀ ਯੂਜ਼ ਕਰੇ ਸੀ ਅਤੇ ਉਸ ਕਰਕੇ ਛਿੱਟੇ ਪਏ ਹੋਏ ਸੀ, ਪਾਣੀ ਦੇ ਦਾਗ ਜਿਹੇ ਖੜ੍ਹੇ ਸੀ, ਅਤੇ ਉਹ ਫਿਰ ਸਾਫ਼ ਕਰਨੇ ਜ਼ਰੂਰੀ ਹੋ ਜਾਂਦੀ ਹੈ। ਜਿਹੜੀ ਕਿਚਨ ਆਪਾਂ ਰੋਜ਼ ਡੇਲੀ ਯੂਜ਼ ਕਰਦੇ ਹਾਂ ਉਹ ਤਾਂ ਸਵੇਰੇ ਸ਼ਾਮ ਦੇਖੋ ਕਲੀਨ ਹੁੰਦੀ ਹੀ ਰਹਿੰਦੀ ਹੈ ਨਾ, ਪਰ ਜਿਹੜੀ ਆਪਾਂ ਯੂਜ਼ ਨਹੀਂ ਕਰਨੀ, ਜੇ ਆਪਾਂ ਉੱਥੇ ਪਾਣੀ ਡੋਲ ਕੇ ਆਪਾਂ ਆ ਜਾਂਗੇ, ਸ਼ੈਲਫ 'ਤੇ ਕੁਛ ਸਿੱਟ ਕੇ ਆ ਜਾਂਗੇ, ਉਸ ਤੋਂ ਬਾਅਦ ਕੱਪੜਾ ਮਾਰਨਾ, ਫਿਰ ਸਫਾਈ ਕਰਨੀ ਜ਼ਰੂਰੀ ਹੋ ਜਾਂਦੀ ਹੈ, ਨਹੀਂ ਤਾਂ ਫਿਰ ਦਾਗ ਪਾਣੀ ਦੇ ਉੱਥੇ ਹੀ ਰੁਕ ਜਾਂਦੇ ਨੇ, ਪੱਕੇ ਹੋ ਜਾਂਦੇ ਦਾਗ, ਫਿਰ ਉਹ ਪਾਣੀ ਦੇ ਦਾਗ ਬੁਰੇ ਲੱਗਦੇ ਨੇ। ਪਹਿਲਾਂ ਟੱਬ ਮੈਂ ਸਰਫ ਨਾਲ ਵਾਸ਼ ਕੀਤੇ, ਫਿਰ ਉਸ ਤੋਂ ਬਾਅਦ ਮੈਂ ਜਿਹੜੇ ਕਲੀਨਰ ਆ ਸਪਿਕ ਐਂਡ ਸਪੈਨ, ਇਹ ਮੈਂ ਸਕਰਬ 'ਤੇ ਲਗਾ ਕੇ, ਜਿੱਥੇ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਦਾਗ ਜਿਹੇ ਨੇ, ਉਹਨਾਂ 'ਤੇ ਮੈਂ ਇਹ ਲਗਾ ਰਹੀ ਹਾਂ, ਪਰ ਉਹ ਦਾਗ ਉਤਰੇ ਨਹੀਂ ਹੈਗੇ, ਮੈਂ ਬਹੁਤ ਰਗੜੇ, ਬਿਲਕੁਲ ਨਹੀਂ ਉਤਰੇ। ਪਰ ਟੱਬ 'ਚ ਮੈਂ ਸਾਰੇ 'ਚ ਇਹ ਕਲੀਨਰ ਮਾਰਤਾ, ਟੱਬਸ 'ਚ ਬਹੁਤ ਵਧੀਆ ਸ਼ਾਈਨ ਆ ਗਈ ਸੀ ਇਹ ਕਲੀਨਰ ਨਾਲ। ਸਪਿਕ ਐਂਡ ਸਪੈਨ ਇਹ ਬਹੁਤ ਵਧੀਆ ਕਲੀਨਰ ਹੈ। ਇਹ ਹੈਗਾ ਹਾਰਡ ਵਾਟਰ ਸਟੇਨਸ, ਜਿਵੇਂ ਪਾਣੀ ਦੇ ਦਾਗ ਕਿਤੇ ਪੱਕ ਜਾਂਦੇ ਨੇ ਟੂਟੀਆਂ 'ਤੇ, ਟੋਇਲਟ ਸੀਟ 'ਤੇ, ਵਾਸ਼ ਬੇਸਿਨ 'ਤੇ, ਉੱਤੇ ਤੁਸੀਂ ਯੂਜ਼ ਕਰ ਸਕਦੇ ਹੋ। ਬਹੁਤ ਵਧੀਆ ਕਲੀਨਰ ਹੈ ਇਹ। ਪਰ ਜਿਹੜਾ ਉਹ ਲਿਕੁਇਡ ਡੁੱਲਿਆ ਪਿਆ ਸੀ, ਉਹ ਇੱਕ ਇੱਕ ਤੁਹਾਨੂੰ ਡੁੱਲੇ ਨੂੰ ਵੀ ਕਈ ਸਾਲ ਹੋ ਗਏ ਅਤੇ ਸ਼ਾਇਦ ਤਾਂ ਨਹੀਂ ਉਤਰਿਆ ਹੈਗਾ। ਨਾਲ ਦੀ ਨਾਲ ਆਪਾਂ ਕਲੀਨਰ ਨਾਲ ਸਾਫ਼ ਕਰਕੇ ਦੇਖ ਲੈਂਦੇ, ਸ਼ਾਇਦ ਉਤਰ ਜਾਂਦਾ। ਉਹ ਦਾਗ ਤਾਂ ਨਹੀਂ ਉਤਰੇ, ਪਰ ਟੱਬਸ 'ਚ ਬਹੁਤ ਵਧੀਆ ਸ਼ਾਈਨ ਆ ਗਈ, ਕਾਫੀ ਮੈਂ ਰਗੜੇ। ਅਤੇ ਸਾਰਾ ਕੁਝ ਵਾਸ਼ ਕਰਨ ਤੋਂ ਬਾਅਦ ਟੱਬਸ ਵਗੈਰਾ ਵਾਸ਼ ਕਰਤੇ, ਫਿਰ ਮੈਂ ਲਾਸਟ 'ਤੇ ਟੈਪਸ ਨੂੰ ਮੈਂ ਕਾਟਨ ਦੇ ਕੱਪੜੇ ਨਾਲ ਵਾਈਪ ਕਰ ਦਿੰਦੀ ਤਾਂ ਕਿ ਉੱਤੇ ਰੁਕਿਆ ਹੋਇਆ ਪਾਣੀ ਦੇ ਦਾਗ ਨਾ ਪੈਣ ਟੂਟੀਆਂ 'ਤੇ। ਇਹ ਵੀ ਮੈਂ ਸਾਫ਼ ਕਰ ਦਿੰਦੀ ਹੁੰਦੀ ਹਾਂ। ਉੱਤੇ ਡਰੋਪਸ ਜੇ ਤੁਪਕੇ ਜੇ ਪਾਣੀ ਦੇ ਲੱਗ ਜਾਂਦੇ ਨਾ, ਕੱਪੜੇ ਨਾਲ ਪੂੰਝ ਕੇ ਸੁਕਾ ਦਈਏ ਟੂਟੀਆਂ, ਤਾਂ ਫਿਰ ਦਾਗ ਨਹੀਂ ਲੱਗਦੇ ਹੈਗੇ ਪਾਣੀ ਦੇ। ਉਹ ਟੂਟੀਆਂ ਬਿਲਕੁਲ ਥੋੜ੍ਹੀਆਂ ਚਮਕਦੀਆਂ ਹੀ ਰਹਿੰਦੀਆਂ ਨੇ, ਸੋਹਣੀਆਂ ਲੱਗਦੀਆਂ ਨੇ ਟੂਟੀਆਂ, ਸ਼ਾਈਨਿੰਗ ਦੀਆਂ ਨਵੀਆਂ ਨਵੀਆਂ। ਇਹ ਤਾਂ ਮੈਂ ਕੱਪੜਾ ਅੰਦਰ ਵਾਲੀ ਕਿਚਨ ਦੀ ਟੈਪਸ 'ਤੇ ਵੀ ਮਾਰਦੀ ਹੁੰਦੀ, ਜਦੋਂ ਮੈਂ ਸਵੇਰੇ ਸ਼ਾਮ ਆਪਣਾ ਕਿਚਨ ਦਾ ਕੰਮ ਖਤਮ ਕਰ ਲੈਂਦੀ ਹਾਂ, ਜਿਹੜੇ ਅੰਦਰ ਸਾਡੇ ਕਿਚਨ 'ਚ ਟੈਪਸ ਨੇ ਉਹਨਾਂ 'ਤੇ ਵੀ ਕੱਪੜਾ ਮੈਂ ਮਾਰਨੀ ਮਾਰਨਾ, ਵਾਈਪ ਸਵੇਰੇ ਸ਼ਾਮ ਕਰਨੀਆਂ ਹੀ ਕਰਨੀਆਂ ਨੇ। ਸੋ ਕਿਚਨ ਹੋ ਗਈ ਸਾਫ਼। ਉਸ ਤੋਂ ਬਾਅਦ ਜਿਹੜਾ ਬਾਹਰ ਸਮਾਨ ਮੈਂ ਰੱਖਿਆ ਸੀਗਾ, ਪਿਆਜ਼ ਵਾਲੇ ਰੈਕ, ਜੂਸਰ ਜੂਸਰ ਵਾਸ਼ ਕਰ ਦੂੰਗੀ। ਰੈਕਸ ਨੂੰ ਸਾਫ਼ ਕਰਕੇ ਪਿਆਜ਼ ਅੱਛੀ ਤਰ੍ਹਾਂ ਇਹਨਾਂ ਨੂੰ ਫੂਸ 'ਚ ਉਤਾਰ ਕੇ ਪਿਆਜ਼ ਦਾ ਉਹਦੇ ਵਿੱਚ ਰਿਫਿਲ ਕਰ ਦੂੰਗੀ। ਇੰਨਾ ਕੁ ਕੰਮ ਫਿਰ ਕਰਨਾ ਜ਼ਰੂਰੀ ਹੋ ਜਾਂਦਾ। ਜਿਹੜੀ ਚੀਜ਼ ਕਿਚਨ 'ਚ ਪਈ ਹੈ, ਸ਼ੈਲਫ 'ਤੇ ਪਈ ਹੈ, ਸਾਫ਼ ਸੁਥਰੀ ਪਈ ਹੋਵੇ, ਤਰੀਕੇ ਨਾਲ ਪਈ ਹੋਵੇ, ਵਧੀਆ ਲੱਗਦੀ ਹੈ। ਰਸੋਈ ਸਮਾਨ ਰੱਖਣ ਵਾਸਤੇ ਇਹ ਨਹੀਂ ਹੈਗਾ ਕਿ ਰਸੋਈ 'ਚ ਸਮਾਨ ਰੱਖਿਆ ਬੁਰਾ ਲੱਗਦਾ, ਪਰ ਸਮਾਨ ਨੂੰ ਜੇ ਆਪਾਂ ਕਿਸੇ ਤਰੀਕੇ ਨਾਲ ਰੱਖਾਂਗੇ ਨਾ ਤਾਂ ਉਹ ਵੀ ਵਧੀਆ ਲੱਗੂਗਾ ਪਿਆ। ਬਸ ਇਹ ਹੁੰਦਾ ਕਿ ਆਪਾਂ ਰੱਖ ਕਿਸ ਤਰੀਕੇ ਨਾਲ ਰਹੇ ਹਾਂ।
ਸੋ ਪਿਆਜ਼ ਵਾਲੇ ਜਿਹੜਾ ਰੈਕ ਸੀ ਉਹਦੇ ਮੈਟ ਕੱਢ ਕੇ ਮੈਟ 'ਤੇ ਕੱਪੜਾ ਮਾਰ ਦੂੰਗੀ, ਨਾਲੇ ਮੈਂ ਰੈਕ ਰੈਕ 'ਤੇ ਅੰਦਰ ਸ਼ੈਲਫਾਂ 'ਤੇ ਕੱਪੜਾ ਮਾਰਤਾ। ਸੋ ਇਹਦੇ ਵਿੱਚ ਆਪਾਂ ਪਾ ਦਾਂਗੇ ਪਿਆਜ਼, ਪਿਆਜ਼ ਦਾ ਫੂਸ ਜਿਹਾ ਉਤਰ ਜੂਗਾ ਅਤੇ ਉਸ ਤੋਂ ਬਾਅਦ ਜਦੋਂ ਹੋਰ ਮੰਗਾਵਾਂਗੇ ਫਿਰ ਹੋਰ ਰਿਫਿਲ ਹੋ ਜਾਣਗੇ। ਇਹਦੇ ਵਿੱਚ ਹਜੇ ਇੰਨੇ ਕੁ ਨੇ ਪਿਆਜ਼, ਜਿਹੜੇ ਪਹਿਲਾਂ ਸਾਡੇ ਘਰ 'ਤੇ ਪਿਆਜ਼ ਤੋਂ ਬਿਲਕੁਲ ਖਤਮ ਹੋ ਗਏ, ਉਹ ਤਾਂ ਫੂਸ ਹੀ ਬਣ ਗਿਆ। ਸੋ ਇਹ ਵੀ ਅੱਜ ਮੇਰਾ ਬਹੁਤ ਵੱਡਾ ਕੰਮ ਸੀ ਰਸੋਈ ਦਾ। ਕਈ ਵਾਰ ਨਾ ਕੰਮ ਸੋਚਣ 'ਚ ਵੱਡੇ ਹੋ ਜਾਂਦੇ ਨੇ ਪਰ ਕਰਨ 'ਚ ਵੱਡੇ ਨਹੀਂ ਹੁੰਦੇ। ਕਈ ਵਾਰ ਸੋਚ ਸੋਚ ਆਪਾਂ ਕੰਮਾਂ ਤੋਂ ਡਰਦੇ ਰਹਿੰਦੇ ਹਾਂ।
ਕਿਚਨ ਹੋ ਗਈ ਕਲੀਨ, ਬਾਕੀ ਝਾੜੂ ਪੋਚਾ ਰਹਿ ਗਿਆ, ਹੈਲਪਰ ਕਰ ਦੂਗੀ ਸਵੇਰੇ। ਸਾਫ਼ ਸਾਫ਼ ਨਾ ਵਧੀਆ ਲੱਗਦੀ ਆ। ਅਸੀਂ ਕਿਚਨ ਯੂਜ਼ ਨਹੀਂ ਕਰਦੇ, ਜਿਹੜੀ ਯੂਜ਼ 'ਚ ਆਉਂਦੀ ਉਹ ਤਾਂ ਆਪਾਂ ਚਲੋ ਸਵੇਰੇ ਸ਼ਾਮ ਸਾਫ਼ ਕਰਦੇ ਰਹਿੰਦੇ ਜਿਵੇਂ ਜਿਵੇਂ ਆਪਣਾ ਕੰਮ ਹੁੰਦਾ ਕਿਚਨ ਦਾ, ਖਾਣਾ ਬਣਦਾ। ਪਰ ਜਦੋਂ ਅਸੀਂ ਇੱਧਰ ਯੂਜ਼ ਨਹੀਂ ਕਰਦੇ ਫਿਰ ਕਈ ਦਿਨਾਂ ਤੋਂ ਨਾ ਸਫਾਈ ਕਰਨੀ ਪੈਂਦੀ ਹੈ, ਸ਼ੈਲਫ ਸ਼ੁਲਫ ਸਾਫ਼ ਕਰਨੀ ਪੈਂਦੀ। ਚਲੋ ਬਹੁਤ ਜ਼ਿਆਦਾ ਡੀਪ cleaning ਤਾਂ ਨਹੀਂ ਕਰਨੀ ਪੈਂਦੀ, ਵੀ ਸ਼ੈਲਫ ਸਾਫ਼ ਕਰ ਦਿਓ, ਗੈਸ ਚੁੱਲ੍ਹਾ ਸਾਫ਼ ਕਰ ਦਿਓ, ਸਿੰਕਾਂ ਵਗੈਰਾ ਸਾਫ਼ ਕਰ ਦਿਓ, ਇੰਨੇ ਕੁ ਨਾਲ ਦੇਖਣ ਨੂੰ ਆਪ ਨੂੰ ਵਧੀਆ ਲੱਗਦਾ। ਆਪ ਕੋਈ ਚੀਜ਼ ਚੱਕਣ ਧਰਨ ਆਉਂਦੇ ਆਪ ਨੂੰ ਅੱਛਾ ਲੱਗਦਾ ਵੀ ਆਪਣੀ ਚੀਜ਼ ਸਾਫ਼ ਆ, ਪੈਸੇ ਲਾਏ ਨੇ, ਹਾਂ ਸਾਫ਼ ਸੁਥਰੀ ਪਈ ਹੈ। ਗੰਦ ਜਿਹਾ ਉਹੀ ਗੱਲ ਦੇਖਣਾ ਸੱਚੀ ਔਖਾ ਹੋ ਜਾਂਦਾ। ਸਿੰਕਸ ਕਲੀਨ ਹੋ ਗਈਆਂ। ਸਿੰਕ ਮੈਂ ਦੋ ਵਾਰ ਧੋਤੀਆਂ ਨੇ, ਇੱਕ ਵਾਰ ਮੈਂ ਨੋਰਮਲ ਸਰਫ ਨਾਲ ਧੋਤੀਆਂ ਨੇ ਅਤੇ ਦੂਜੀ ਵਾਰ ਵੀ ਜਿਹੜਾ ਮੈਂ ਕਲੀਨਰ ਲੈ ਕੇ ਆਈ ਸੀ ਉਹਦੇ ਨਾਲ ਧੋਤੀ ਨੇ, ਉਹ ਦਾਗ ਨਹੀਂ ਉਤਰਿਆ ਹੈਗਾ। ਆਹ ਸੀਗਾ ਦਾਗ, ਇਹ ਦਾਗ ਉਤਰਿਆ ਨਹੀਂ, ਕਾਲਾ ਦਾਗ ਆ। ਥੋੜ੍ਹਾ ਜਿਹਾ ਇੱਥੇ ਵੀ ਹੈਗਾ। ਆਹ ਦੇਖੋ, ਆਹ ਜਿਵੇਂ ਕੁਛ ਡੁੱਲਿਆ ਹੁੰਦਾ ਨਾ, ਲਾਈਨ ਜਿਹੀ ਬਣੀ ਪਈ ਹੈ, ਆਹ ਵੀ ਉਤਰੇ ਨਹੀਂ ਹੈਗੀ ਦਾਗ। ਬਾਕੀ ਉਹ ਸ਼ਾਈਨਿੰਗ ਬਹੁਤ ਆ ਗਈ ਉਹ ਕਲੀਨਰ ਨਾਲ। ਪਹਿਲਾਂ ਸਰਫ ਨਾਲ ਧੋਤੀਆਂ, ਫਿਰ ਮੈਂ ਸਪਿਕ ਐਂਡ ਸਪੈਨ ਜਿਹੜਾ ਕਲੀਨਰ ਆ ਉਹਦੇ ਨਾਲ ਵਾਸ਼ ਕੀਤੀਆਂ, ਬਿਲਕੁਲ ਸ਼ਾਈਨ ਕਰਨ ਲੱਗ ਗਏ ਟੱਬ ਦੋਨੇ। ਸਾਫ਼ ਕਰਕੇ ਨਾ, ਸਫਾਈ ਕਰਕੇ ਮਨ ਨੂੰ ਬਹੁਤ ਸਕੂਨ ਮਿਲਦਾ। ਜਦੋਂ ਕੋਈ ਆਪਾਂ ਘਰ ਦਾ ਕੋਈ ਵੀ ਖੂੰਜਾ, ਕੋਈ ਵੀ ਜਗ੍ਹਾ, ਕੋਈ ਏਰੀਆ ਘਰ ਦਾ ਸਾਫ਼ ਕਰ ਦਿੰਦੇ ਨਾ, ਆਪ ਨੂੰ ਇੰਨਾ ਸਕੂਨ ਮਿਲਦਾ, ਮਨ ਨੂੰ ਤਸੱਲੀ ਹੁੰਦੀ ਹੈ, ਖੁਸ਼ੀ ਹੁੰਦੀ ਹੈ ਕਿ ਹਾਂ ਆਪਾਂ ਘਰ ਦਾ ਕੋਈ ਖੱਲ ਖੂੰਜਾ ਅੱਜ ਸਾਫ਼ ਕੀਤਾ। ਲਸਣ ਪਿਆਜ਼ ਇੱਥੇ ਟੋਕਰੀ 'ਚ ਰੈਕ ਲਗਾਇਆ ਹੋਇਆ, ਇਹਦੇ ਵਿੱਚ ਪਾ ਤੇ। ਜਿਹੜਾ ਦੂਸਰਾ ਰੈਕ ਸੀ ਉਹ ਮੈਂ ਚੱਕ ਤਾਂ ਸੁੱਟ ਤਾ ਕੂੜੇ ਵਿੱਚ, ਪਿਆਜ਼ ਫੂਸ ਬਣੇ ਪਏ ਸੀ ਉਹ ਤਾਂ। ਅਤੇ ਪਿਆਜ਼ ਇੱਧਰ ਟੋਕਰੀ 'ਚ ਪਾ ਤੇ। ਜ਼ਿਆਦਾ ਪਿਆਜ਼ ਹੋਣ ਫਿਰ ਇੱਕ ਐਕਸਟਰਾ ਟੋਕਰੀ ਭਰ ਕੇ ਨਾਲ ਰੱਖ ਲੈਂਦੇ ਹੁਣ। ਹੁਣ ਜਿਵੇਂ ਇੰਨੇ ਕੁ ਰਹਿ ਗਏ ਬਸ ਇਹਦੇ ਵਿੱਚ ਹੀ ਆ ਗਏ, ਨਹੀਂ ਫਿਰ ਉਹ ਦੋ ਸ਼ੈਲਫ ਭਰ ਜਾਂਦੀਆਂ ਨੇ। ਲਸਣ ਵਾਲੀ ਟੋਕਰੀ ਅਲੱਗ ਤੋਂ ਇੱਥੇ ਰੱਖ ਦਿੰਦੇ ਹੁੰਦੇ ਹੈਗੇ ਆ, ਟੋਕਰੀ ਪਿਆਜ਼ ਹੁਣ ਐਕਸਟਰਾ ਉਹ ਵੀ ਟੋਕਰੀ ਰੱਖ ਦਿੰਦੇ ਹੁੰਦੇ ਆ, ਫਿਰ ਸ਼ੈਲਫ 'ਤੇ ਬਾਹਲਾ ਗਾਹ ਜਿਹਾ ਨਹੀਂ ਪੈਂਦਾ ਹੈਗਾ। ਚੀਜ਼ ਪਈ ਹੋਵੇ, ਹਰ ਇੱਕ ਚੀਜ਼ ਦੇਖੋ ਆਪਣੇ ਘਰਾਂ 'ਚ ਵਰਤੀ ਜਾਂਦੀ ਪਈ ਹੁੰਦੀ ਹੈ, ਰੱਖਣੀ ਪੈਂਦੀ ਹੈ, ਪਰ ਇੱਕ ਢੰਗ ਤਰੀਕੇ ਨਾਲ ਰੱਖੀ ਹੋਵੇ ਨਾ ਤਾਂ ਦੇਖਣ ਨੂੰ ਵੀ ਸੋਹਣਾ ਲੱਗਦਾ।
ਤੇ ਹੁਣ ਮੈਂ ਆਪਣੇ ਕਬਰਡਸ ਬਾਹਰੋਂ ਸਾਫ਼ ਕਰਨੀਆਂ ਸੀਗੀਆਂ। ਬਾਹਰ ਨਾ ਬਹੁਤ ਦਾਗ ਲੱਗੇ ਪਏ ਸੀ, ਹੱਥਾਂ ਦੇ, ਉਂਗਲਾਂ ਦੇ ਫਿੰਗਰਪ੍ਰਿੰਟਸ ਬਹੁਤ ਦਿਖ ਰਹੇ ਸੀਗੇ। ਕਾਫੀ ਟਾਈਮ ਬਾਅਦ ਫਿਰ ਜਦੋਂ ਆਪਾਂ ਨਹੀਂ ਸਾਫ਼ ਸਫਾਈ ਕਰਦੇ, ਬਾਹਰ ਕੱਪੜਾ ਨਹੀਂ ਵੱਜਦਾ ਹੈਗਾ, ਫਿਰ ਇੱਦਾਂ ਦਾਗ ਜਿਹੇ ਦਿਖਣ ਲੱਗ ਜਾਂਦੇ ਨੇ। ਸੋ ਫਿਰ ਅੱਜ ਮੈਂ ਮਾਰਨਾ ਸੀ ਕੱਪੜਾ, ਕਬਰਡ ਸਾਫ਼ ਕਰਨੀਆਂ ਸੀ ਬਾਹਰੋਂ। ਇਹ ਕੰਮ ਵੀ ਮੇਰੇ ਦਿਮਾਗ ਵਿੱਚ ਕਈ ਦਿਨਾਂ ਤੋਂ ਘੁੰਮ ਰਿਹਾ ਸੀ, ਅੱਜ ਮੈਂ ਕਿਹਾ ਚਲ ਫਾਈਨਲੀ ਇਹਨੂੰ ਵੀ ਕਰਦਾ। ਉਹੀ ਗੱਲ, ਕੰਮ ਕਰਨ 'ਤੇ ਬਿਲਕੁਲ ਟਾਈਮ ਨਹੀਂ ਲੱਗਦਾ, ਪਰ ਕੰਮ ਨੂੰ ਸੋਚ ਸੋਚ, ਕੰਮ ਦੀ ਟੈਨਸ਼ਨ ਲੈ ਕੇ ਆਪਾਂ ਆਪਣਾ ਦਿਮਾਗ ਜ਼ਰੂਰ ਖਰਾਬ ਕਰ ਲੈਂਦੇ ਵੀ ਮੇਰਾ ਉਹ ਕੰਮ ਪਿਆ, ਉਹ ਕੰਮ ਪਿਆ।
ਤੇ ਕੰਮ ਬਹੁਤ ਛੋਟਾ ਜਿਹਾ ਸੀ, ਸਿਰਫ ਪੰਜ ਮਿੰਟਾਂ ਦਾ ਹੀ ਕੰਮ ਸੀ। ਪੰਜ ਮਿੰਟ ਵਿੱਚ ਮੈਂ ਦੋਨੇ ਕਬਰਡਸ ਇਹ ਸਾਫ਼ ਕਰਤੀਆਂ ਸੀਗੀਆਂ। ਪਰ ਮੈਂ ਸੋਚ ਕਿੱਦੇ ਤੋਂ ਰਹੀ ਸੀ, ਮੈਨੂੰ ਜਦੋਂ ਵੀ ਮੇਰੀ ਨਜ਼ਰ ਪੈਂਦੀ ਸੀ ਨਾ ਬੈੱਡ ਦੇ ਸਾਹਮਣੇ ਬੈਠੀ ਸੀ ਕਬਰਡ ਤੇ, ਮੈਨੂੰ ਐਂ ਲੱਗਦਾ ਸੀ ਵੀ ਹਾਏ, ਮੈਂ ਇੰਨਾ ਕੰਮ ਵੀ ਨਹੀਂ ਕਰ ਸਕਦੀ, ਮੈਂ ਇੰਨੀ ਨਿਕੰਮੀ ਹੋ ਗਈ ਕਿ ਆਹ ਕੰਮ ਵੀ ਨਹੀਂ ਮੇਰੇ ਤੋਂ ਹੁੰਦਾ। ਪਰ ਕੰਮ ਹੋ ਜਾਂਦੇ ਹੁੰਦੇ ਨੇ, ਹੌਲੀ ਹੌਲੀ ਇੱਕ ਇੱਕ ਕਰਕੇ ਕੰਮ ਹੋ ਜਾਂਦੇ ਨੇ। ਇਹ ਨਹੀਂ ਹੈਗਾ ਕਿ ਇੱਕ ਦਿਨ 'ਚ ਆਪਾਂ ਸਾਰੇ ਕਰਨੇ ਨੇ। ਉਹੀ ਗੱਲ, ਕੰਮਾਂ ਨੂੰ ਇੱਕ ਪਲੈਨਿੰਗ ਨਾਲ ਤੇ ਇੱਕ ਰੂਟੀਨ ਬਣਾ ਕੇ ਕਰੀਏ ਤਾਂ ਕੰਮ ਕਰਨੇ ਕੋਈ ਔਖੀ ਗੱਲ ਨਹੀਂ ਹੈਗੀ, ਕੋਈ ਵੱਡੀ ਗੱਲ ਨਹੀਂ, ਸਾਰੇ ਕੰਮ ਹੀ ਹੋ ਜਾਂਦੇ ਨੇ। ਬਸ ਕੰਮਾਂ ਨੂੰ ਪਲਾਨ ਵਧੀਆ ਤਰੀਕੇ ਨਾਲ ਕਰੋ।
ਟਾਈਮ ਹੋ ਰਿਹਾ ਪੌਣੇ ਚਾਰ ਦਾ, ਪੌਣੇ ਚਾਰ ਹੋ ਗਏ ਤੇ ਇੱਧਰ ਮੈਂ ਰੱਖਿਆ ਆਪਣੀ ਚਾਹ ਬਣ ਗਿਆ। ਦਵਿੰਦਰ ਘਰੇ ਨੇ, ਅੱਜ ਮੇਰੀ ਕੱਲੀ ਦੀ ਚਾਹ। ਤੇ ਇੱਧਰ ਆਪਾਂ ਲੈ ਲਈ ਪੰਜੀਰੀ ਥੋੜ੍ਹੀ ਜਿਹੀ, ਬਹੁਤ ਥੋੜ੍ਹੀ ਜਿਹੀ ਪੰਜੀਰੀ ਮੈਂ ਲੈਣੀ ਲੈਣੀ ਹੁੰਦੀ ਖਾਸ ਕਰ ਸ਼ਾਮ ਨੂੰ। ਸਵੇਰੇ ਦੋ ਦੋ ਕੁ ਚਮਚੇ ਵੱਧ ਹੁੰਦੇ ਨੇ, ਸ਼ਾਮ ਨੂੰ ਬਸ ਇੰਨੀ ਕੁ ਹੁੰਦੀ ਹੈ। ਇਹ ਛੋਟੀ ਕੜਛੀ ਇੱਕ ਪੰਜੀਰੀ ਦੀ ਹੈ। ਚਾਹ ਪੀ ਕੇ ਫਿਰ ਮੈਂ ਖਿਚੜੀ ਦੀ ਤਿਆਰੀ ਕਰੂੰਗੀ। ਸ਼ਾਮ ਨੂੰ ਸਾਰਿਆਂ ਲਈ ਡਿਨਰ 'ਚ ਬਣੂ ਖਿਚੜੀ, ਕਿਉਂਕਿ ਅੱਜ ਸਵੇਰੇ ਕੋਈ ਸਬਜ਼ੀ ਨਹੀਂ ਬਣਾਈ ਸੀ, ਪਰੌਂਠੇ ਬਣਾਏ ਸੀ ਮੇਥਿਆਂ ਵਾਲੇ, ਤੇ ਸ਼ਾਮ ਨੂੰ ਖਿਚੜੀ ਬਣਾਉਂਗੀ। ਖਿਚੜੀ ਦੀ ਮੈਂ ਤਿਆਰੀ ਕਰਕੇ ਰੱਖੂੰਗੀ ਚਾਹ ਪੀ ਕੇ, ਚੌਲ ਦਾਲ ਕੱਢ ਕੇ, ਸਬਜ਼ੀਆਂ ਵਗੈਰਾ ਜੋ ਪਾਉਣੀਆਂ ਨੇ, ਗਾਜਰ ਮਟਰ ਉਹਦੇ ਵਿੱਚ ਉਹ ਕੱਢ ਕੇ ਰੱਖ ਦੂੰਗੀ, ਪਿਆਜ਼ ਵਗੈਰਾ ਚੌਪ ਕਰ ਲੂੰਗੀ। ਫਿਰ ਮੈਂ ਵਾਕ ਕਰਨ ਜਾਊਂਗੀ, ਪਰ ਖਿਚੜੀ ਬਣਾਉਂਗੀ ਆ ਕੇ, ਜੋ ਮੈਂ ਸੈਰ ਕਰਕੇ ਅੰਦਰ ਆ ਗਈ ਨਾ ਸ਼ਾਮ ਨੂੰ, ਖਿਚੜੀ ਨੂੰ ਤੜਕਾ ਫਿਰ ਉਦੋਂ ਲਗਾਉਂਗੀ, ਕਿਉਂਕਿ ਖਿਚੜੀ ਖਿਚੜੀ ਨਾ ਫਿਰ ਗਰਮ ਗਰਮ ਹੀ ਵਧੀਆ ਲੱਗਦੀ ਹੁੰਦੀ ਹੈ, ਠੰਡੀ ਹੋ ਜਾਂਦੀ ਜਦੋਂ ਕਰੜੀ ਜਿਹੀ ਹੋ ਜਾਂਦੀ ਫਿਰ। ਇਸ ਕਰਕੇ ਇਹ ਵੀ ਨਾਲ ਦੀ ਨਾਲ ਚਲੋ ਸਾਰੇ ਖਾ ਲੈਣਾ। ਇਸ ਤਰ੍ਹਾਂ ਮੈਂ ਥੋੜ੍ਹੀ ਅੱਜ ਮੌਕੇ ਜਿਹੇ 'ਤੇ ਬਣਾਉਂਗੀ, ਪਹਿਲਾਂ ਨਹੀਂ ਬਣਾ ਕੇ ਰੱਖਦੀ। ਚਾਹ ਪੀ ਲਈਏ ਕਰਾਰੀ ਕਰਾਰੀ ਚਾਹ ਪੱਤੀ ਵਾਲੀ। ਮੈਂ ਕਰਤੀ ਖਿਚੜੀ ਦੀ ਤਿਆਰੀ। ਤੜਕਾ ਲਗਾਉਣ ਵਾਸਤੇ ਮੈਂ ਲਿਆ ਪਿਆਜ਼, ਪਿਆਜ਼ ਚੌਪ ਕਰ ਲਿਆ ਅਤੇ ਟਮਾਟਰ। ਹਰੀ ਮਿਰਚ ਮੇਰੇ ਕੋਲ ਅੱਜ ਹੈ ਨਹੀਂ, ਜੇ ਹਰੀ ਮਿਰਚ ਹੁੰਦੀ ਤਾਂ ਤਾਂ ਗੱਲ ਹੀ ਬਣ ਜਾਂਦੀ, ਹਰੀ ਮਿਰਚ ਨਾਲ ਬਹੁਤ ਵਧੀਆ ਟੇਸਟ ਬਣ ਜਾਂਦਾ, ਫਿਰ ਲਾਲ ਮਿਰਚ ਪਾਉਣ ਦੀ ਲੋੜ ਨਹੀਂ। ਅੱਜ ਹਰੀ ਮਿਰਚ ਹੈ ਨਹੀਂ, ਅੱਜ ਮੈਨੂੰ ਲਾਲ ਮਿਰਚ ਪਾਉਣੀ ਪਊ। ਲਸਣ ਅਦਰਕ ਮੈਂ ਇਹਦੇ ਵਿੱਚ ਨਹੀਂ ਪਾਉਂਦੀ ਹੁੰਦੀ, ਇਕੱਲਾ ਪਿਆਜ਼, ਟਮਾਟਰ ਅਤੇ ਹਰੀ ਮਿਰਚ। ਅਤੇ ਸਬਜ਼ੀਆਂ ਵਿੱਚ ਮੈਂ ਲਿਆ ਗਾਜਰ, ਗਾਜਰ ਲਈ ਅਤੇ ਮਟਰ ਲਏ ਨੇ, ਇਹ ਦੋ ਸਬਜ਼ੀਆਂ ਲਏ। ਤੁਸੀਂ ਆਲੂ ਵੀ ਪਾ ਸਕਦੇ ਹੋ, ਮੈਂ ਆਲੂ ਨਹੀਂ ਪਾਉਂਦੀ ਖਿਚੜੀ ਵਿੱਚ, ਇਕੱਲੇ ਗਾਜਰ ਮਟਰ ਹੀ ਪਾਉਂਦੀ ਹੁੰਦੀ ਹਾਂ। ਗੋਭੀ ਪਾ ਸਕਦੇ ਹੋ ਤੁਸੀਂ, ਫੁੱਲ ਗੋਭੀ ਪਾ ਸਕਦੇ ਹੋ। ਅਤੇ ਖਿਚੜੀ ਮੈਂ ਬਣਾਉਂਗੀ ਦਾਲ ਅਤੇ ਚੌਲਾਂ ਦੀ। ਦਾਲ ਮੈਂ ਲਈ ਹੈ ਹਰੀ ਮੂੰਗੀ ਦਲੀ ਹੋਈ, ਦਲੀ ਹੋਈ ਹਰੀ ਮੂੰਗੀ ਅਤੇ ਚੌਲ ਲਏ ਨੇ। ਇਹ ਫਿਰ ਮੈਂ ਇਕੱਠੇ ਧੋ ਕੇ ਇਕੱਠੇ ਪਾ ਦੂੰ, ਇੱਕ ਭਾਂਡੇ ਵਿੱਚ ਕੱਢ ਕੇ ਰੱਖ ਲਏ। ਅਤੇ ਇੱਧਰ ਲਈਆਂ ਨੇ ਸੋਇਆਬੀਨ ਦੀਆਂ ਬੜੀਆਂ, ਸੋਇਆ ਚੰਕਸ ਲਈਆਂ ਨੇ। ਇਹਨਾਂ ਨੂੰ ਮੈਂ ਗਰਮ ਪਾਣੀ 'ਚ ਭਿਓ ਲੂੰਗੀ, ਜਦੋਂ ਮੈਂ ਤੜਕਾ ਲਗਾਉਣ ਲੱਗੂੰਗੀ ਨਾ ਤਾਂ ਗਰਮ ਪਾਣੀ 'ਚ ਪਾ ਪਾ ਦੂੰਗੀ ਇਹਨਾਂ ਨੂੰ, ਸੋਫਟ ਹੋ ਜਾਣਗੀਆਂ। ਸੋ ਇਸ ਤਰ੍ਹਾਂ ਇਹ ਬਣੂ ਖਿਚੜੀ। ਬਸ ਸਿੰਪਲ ਉਹੀ ਰੈਸਪੀ, ਬਸ ਤੜਕਾ ਲਗਾ ਕੇ ਜਿਵੇਂ ਆਪਾਂ ਸਬਜ਼ੀ ਬਣਾਉਂਦੇ, ਲੂਣ ਮਿਰਚ ਪਾ ਕੇ ਸਬਜ਼ੀਆਂ ਐਡ ਕਰ ਦਿਉ ਅਤੇ ਦਾਲ ਚੌਲ ਧੋ ਕੇ ਪਾ ਦਿਉ, ਬੜੀਆਂ ਪਾ ਦਿਉ ਅਤੇ ਵੇਸਣ ਲਗਵਾ ਦਿਉ। ਦੋ ਵਿਸਲ 'ਚ ਖਿਚੜੀ ਬਣ ਕੇ ਤਿਆਰ ਹੋ ਜਾਂਦੀ ਹੈ। ਟਾਈਮ ਹੋ ਗਿਆ ਚਾਰ ਚਾਲੀ ਦਾ, ਪੌਣੇ ਪੰਜ ਵਾਂਗੂ ਟਾਈਮ ਹੋ ਗਿਆ। ਅੱਜ ਮੈਂ ਹੁਣ ਵਾਕ ਕਰਨ ਆਈ ਹਾਂ। ਅੱਜ ਨਾ ਮੇਰਾ ਦਿਲ ਨਹੀਂ ਕਰ ਰਿਹਾ ਸੀ ਵਾਕ ਕਰਨ ਨੂੰ, ਠੰਡ ਬਹੁਤ ਜ਼ਿਆਦਾ ਲੱਗ ਰਹੀ ਸੀ। ਮੇਰਾ ਦਿਲ ਕਰ ਰਿਹਾ ਸੀ ਵੀ ਰਜਾਈ ਲੈ ਕੇ ਪੈ ਜਾ, ਫਿਰ ਮੈਂ ਕਿਹਾ ਨਹੀਂ, ਬਿਲਕੁਲ ਸੁਸਤ ਹੋ ਜੂ ਮੈਂ ਤਾਂ, ਫਿਰ ਰਜਾਈ ਚੋਂ ਨਿਕਲਣ ਨੂੰ ਦਿਲ ਨਹੀਂ ਕਰਦਾ। ਥੋੜ੍ਹੀ ਹਿੰਮਤ ਹੀ ਕਰਕੇ ਉੱਠੀ ਹਾਂ ਮੈਂ, ਚਲ ਥੋੜ੍ਹੀ ਜਿਹੀ ਪੰਦਰਾਂ ਵੀਹ ਮਿੰਟ ਵਾਕ ਕਰਦੇ, ਠੰਡ ਬਹੁਤ ਜ਼ਿਆਦਾ।
ਤੇ ਹੁਣ ਸ਼ਾਮ ਨੂੰ ਮੈਂ ਬਣਾ ਲਈ ਸੀ ਖਿਚੜੀ। ਡਿਨਰ ਵਿੱਚ ਅੱਜ ਸਾਰਿਆਂ ਨੇ ਖਿਚੜੀ ਹੀ ਲੈਣੀ ਸੀ। ਖਿਚੜੀ ਇਹ ਇੰਨੀ ਜ਼ਿਆਦਾ ਟੇਸਟੀ ਲੱਗਦੀ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖੋ। ਇਹਦੇ ਵਿੱਚ ਜਾਂ ਤਾਂ ਧੋਵੀਂ ਮੂੰਗੀ ਦਾਲ ਪਾਇਓ ਜਾਂ ਦਲੀ ਹੋਈ ਹਰੀ ਮੂੰਗੀ ਦਾਲ ਪਾਇਓ, ਕਿਉਂਕਿ ਹਲਕੀ ਹੁੰਦੀ ਹੈ ਜੇ ਰਾਤ ਨੂੰ ਆਪਾਂ ਖਿਚੜੀ ਬਣਾ ਰਹੇ ਹਾਂ। ਬਾਕੀ ਤੁਸੀਂ ਚਲੋ ਆਪਦੀ ਪਸੰਦ ਦੀ ਕੋਈ ਵੀ ਦਾਲ ਪਾ ਸਕਦੇ ਹੋ, ਪਰ ਸ਼ਾਮ ਨੂੰ ਜੇ ਆਪਾਂ ਖਿਚੜੀ ਖਾਂਦੇ ਤੇ ਦੋਨੇ ਦਾਲਾਂ ਹਲਕੀਆਂ ਹੁੰਦੀਆਂ ਨੇ ਤੇ ਸਬਜ਼ੀਆਂ ਪਾ ਕੇ ਖਿਚੜੀ ਆਪਣੀ ਹੈਲਦੀ ਵੀ ਹੋ ਜਾਂਦੀ ਆ ਤੇ ਆਪਾਂ ਨੂੰ ਫਾਈਬਰ ਵੀ ਮਿਲ ਜਾਂਦੀ ਸਬਜ਼ੀਆਂ ਵਿੱਚ ਤੇ ਖਾਣ 'ਚ ਵੀ ਟੇਸਟੀ ਲੱਗਦੀ ਆ, ਬਹੁਤ ਹੀ ਟੇਸਟੀ ਲੱਗਦੀ ਹੈ ਖਿਚੜੀ। ਸਾਡੇ ਤਾਂ ਘਰੇ ਇਸ ਤਰ੍ਹਾਂ ਵਾਲੀ ਰੈਸਪੀ ਖਿਚੜੀ ਦੀ ਸਾਰੇ ਹੀ ਬਹੁਤ ਪਸੰਦ ਕਰਦੇ ਨੇਗੇ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਮਿਲਾਂਗੇ ਹੋਰ ਵੀਡੀਓ ਲੈ ਕੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।